ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਬਾਦਸ਼ਾਹ ਕੋਲ ਖਬਰ ਪੁੱਜੀ, ਜਿਸ ਤਰ੍ਹਾਂ ਸੀਸ ਗਾਇਬ ਹੋ ਗਿਆ ਸੀ, ਇਸੇ ਤਰ੍ਹਾਂ ਧੜ ਵੀ ਕਿਤੇ ਗਾਇਬ ਹੋ ਗਿਆ। ਪਹਿਰੇ ਲੱਗੇ ਹੋਇਆਂ ਵਿੱਚੋਂ ਪਤਾ ਨਹੀਂ ਲੱਗਾ। ਰਹੇ ਖੋਜ ਕਾਹੂ ਨਹਿ ਪਾਇਓ, ਅਜ਼ਮਤ ਜੋ ਕੁਝ ਬਸ ਨਾ ਬਸਾਇਓ। ਸੁਣ ਸੁਣ ਹੌਲ ਹੋਤ ਉਰ ਸਾਹੂ, ਤਉ ਨਾ ਕਹਿ ਸਕਹਿ ਕਿਸ ਖਾਹੂ। ਇਸ ਤਰ੍ਹਾਂ ਹਿਰਦਾ ਅੰਦਰੋਂ ਕੰਬ ਗਿਆ ਹੋਇਆ ਸੀ। ਜਦੋਂ ਰਾਤੀ ਖਾਣਾ ਖਾ ਕੇ ਪਾਪੀ ਦੁਸ਼ਟ ਔਰੰਗਾ ਸੌਂਦਾ ਤਾਂ ਉਸਨੂੰ ਮਾੜੀ ਜਿਹੀ ਅੱਖ ਲੱਗਦੀ ਤਾਂ ਡਰ ਜਾਂਦਾ। ਇੱਧਰ ਸਤਿਗੁਰੂ ਜੀ ਦੇ ਦਰਸ਼ਨਾਂ ਨੂੰ ਸੰਗਤਾਂ ਆਉਂਦੀਆਂ, ਸ਼ਸਤਰ ਲਿਆਉਂਦੀਆਂ। ਲਾਹੌਰ ਤੋਂ ਬੜੀਆਂ ਸੁੰਦਰ ਬਣੀਆਂ ਹੋਈਆਂ ਕਮਾਨਾਂ ਗੁਰੂ ਸਾਹਿਬ ਜੀ ਨੇ ਮੰਗਵਾਈਆਂ। ਅਖਾੜੇ ਲੱਗਦੇ, ਸ਼ਸਤਰ ਵਿੱਦਿਆ ਹੁੰਦੀ। ਕਰਹਿ ਪਲਾਵਨ ਦੇਖ ਮੈਦਾਨ, ਕਰਹਿ ਕਵਾਇਦ ਤੁਪਕ ਕਿਰਬਾਨ। ਉਹੀ ਆਪਣੇ ਦਾਦਾ ਜੀ ਵਾਲੀ ਕਵਾਇਦ ਜੋ ਸਾਹਿਬਜ਼ਾਦਿਆਂ ਤੇ ਸਿੱਖਾਂ ਸੂਰਮਿਆਂ ਵਿੱਚ ਹੈ ਸੀ, ਦਸ਼ਮੇਸ਼ ਜੀ ਨੇ ਉਸ ਨੂੰ ਨਵੇਂ ਸਿਰਿਓਂ ਵਧਾਉਣਾ ਸ਼ੁਰੂ ਕੀਤਾ। ਮਾਮਾ ਕਿਰਪਾਲ ਜੀ, ਸੂਰਜਮਲ ਦੇ ਦੋਵੇਂ ਪੋਤਰੇ ਗੁਲਾਬ ਰਾਏ, ਸ਼ਾਮਦਾਸ, ਬੀਬੀ ਵੀਰੋ ਜੀ ਦੇ ਪੰਜ ਪੁੱਤਰ ਸੰਗੇ ਸ਼ਾਹ, ਜੀਤ ਮੱਲ, ਗੋਪਾਲ ਚੰਦ, ਗੰਗਾ ਰਾਮ, ਮੋਹਰੀ ਚੰਦ, ਦਇਆਨੰਦ ਮਲਕ ਜਾਤੀ ਦਾ, ਇਸ ਦਾ ਪਿਤਾ ਛੇਵੇਂ ਸਤਿਗੁਰਾਂ ਕੋਲ ਰਿਹਾ ਸੀ। ਇਸ ਤਰ੍ਹਾਂ ਜਿਤਨੇ ਯੋਧੇ ਸਨ ਛੇਵੇਂ ਸਤਿਗੁਰਾਂ ਕੋਲ, ਸਭ ਸੁਣ ਸੁਣ ਕੇ ਗੁਰੂ ਮਹਾਰਾਜ ਕੋਲ ਆ ਗਏ। ਸਭ ਨੂੰ ਮਹਾਰਾਜ ਧੀਰਜ ਦੇ ਰਹੇ ਸਨ। ਰੋਜੀ ਲਈ ਤਨਖਾਹਾਂ ਨਿਯਤ ਕਰਕੇ ਆਪਣੇ ਕੋਲ ਫੌਜ ਵਧਾਈ ਜਾ ਰਹੇ ਹਨ। ਪੁਰਾਣੇ ਯੋਧੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੰਗਾਂ ਦਾ ਜ਼ਿਕਰ ਕਰਦੇ ਹਨ। ਇਸ ਤਰ੍ਹਾਂ ਰੌਣਕਾਂ ਵੱਧ ਰਹੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।